ਆ ਜਿਹੜਾ ਗੈਂਗਸਟਰਵਾਦ ਦਾ ਜਿਹੜਾ ਦਿਓ, ਅੱਜ ਭਗੌੜੇ ਦਲ ਦਾ ਪ੍ਰਧਾਨ ਕਹਿੰਦਾ ਅਸੀਂ ਗੈਂਗਸਟਰਾਂ ਦੀਆਂ ਜ਼ਮੀਨਾਂ ਜ਼ਬਤ ਕਰਾਂਗੇ। ਤੇ ਜੇ ਗੈਂਗਸਟਰਵਾਦ ਦਾ ਪੰਜਾਬ ਦੀ ਧਰਤੀ ਦੇ ਉੱਤੇ ਇਤਿਹਾਸ ਪੜ੍ਹੀਏ ਤੇ ਪਤਾ ਲੱਗਦਾ ਹੈ ਕਿ ਭਗੌੜੇ ਦਲ ਦੀ 10 ਸਾਲ ਸਰਕਾਰ ਰਹੀ ਹੈ, ਉਸ 10 ਸਾਲਾਂ ਸਰਕਾਰ ਦੇ ਦੌਰਾਨ ਇਹ ਗੈਂਗਸਟਰਿਜ਼ਮ ਪੰਜਾਬ ਦੇ ਵਿੱਚ ਪੈਦਾ ਹੋਇਆ। ਇਹ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਦੇ ਵਿੱਚ ਭਗੌੜਿਆਂ ਦੀ ਸਰਕਾਰ ਸਮੇਂ ਪੈਦਾ ਹੋਇਆ। ਤੇ ਅੱਜ ਜਿਹੜੇ ਦਾਅਵਾ ਕਰਦੇ ਨੇ ਅਸੀਂ ਚਿੱਟਾ ਖਤਮ ਕਰਾਂਗੇ, ਤੇ ਜੇ ਚਿੱਟੇ ਦਾ ਵੀ ਇਤਿਹਾਸ ਪੜ੍ਹਨਾ ਹੋਵੇ ਪੰਜਾਬ ਦੀ ਧਰਤੀ ਦੇ ਉੱਤੇ ਤੇ ਪੜ੍ਹ ਕੇ ਦੇਖ ਲਓ, ਉਹ ਵੀ ਇਹਨਾਂ ਭਗੌੜਿਆਂ ਦੀ ਸਰਕਾਰ ਦੇ ਵੇਲੇ ਜਿਹੜਾ ਚਿੱਟਾ ਪੰਜਾਬ 'ਚ ਆਇਆ। ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਖਤਮ ਕਰਾਂਗੇ, ਜਿਹੜੇ ਕਹਿੰਦੇ ਨੇ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਗਾਣੇ ਗਾ ਗਾ ਕੇ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ, ਤੇ ਜਦੋਂ ਤਾਕਤ ਸੀ ਹੱਥ 'ਚ ਉਦੋਂ ਇਹ ਨਹੀਂ ਕਿਹਾ ਆਪਣੀ ਭਾਈਵਾਲ ਸਰਕਾਰ ਨੂੰ ਕਿ ਬੰਦੀ ਸਿੰਘ ਰਿਹਾ ਕਰ ਦਿਓ। ਸਿਰਫ ਇੱਕ ਭਾਈ ਰਾਜੋਆਣਾ ਦੀ ਜੇਲ੍ਹ ਜਿਹੜੀ ਆ ਉਹ ਤਬਦੀਲ ਹੋਈ ਹੈ ਦਿੱਲੀ ਤੋਂ ਪੰਜਾਬ, ਬਾਕੀ ਕਿਸੇ ਵੀ ਬੰਦੀ ਸਿੰਘ ਦੀ ਜੇਲ੍ਹ ਜਿਹੜੀ ਹੈ ਉਹ ਇਹ ਪੰਜਾਬ ਦੇ ਵਿੱਚ ਤਬਦੀਲ ਹੀ ਨਹੀਂ ਕਰਾ ਸਕੇ। ਨਾ ਭਾਈ ਹਵਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ, ਨਾ ਭਾਈ ਤਾਰੇ ਦੀ ਜੇਲ੍ਹ ਤਬਦੀਲ ਕਰਾ ਸਕੇ ਚੰਡੀਗੜ੍ਹ ਤੋਂ, ਨਾ ਭਾਈ ਭਿਉਰੇ ਦੀ ਕਰਾ ਸਕੇ, ਨਾ ਭਾਈ ਗੁਰਦੀਪ ਸਿੰਘ ਦੀ ਜਿਹੜਾ ਕਰਨਾਟਕ ਦੇ ਵਿੱਚ ਸੀ ਉਹ ਜ਼ਰੂਰ ਪੰਜਾਬ ਆਏ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਰਿਹਾ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਉਦੋਂ ਇਹਨਾਂ ਨੇ ਕੀ ਕਿਹਾ? ਕਹਿੰਦੇ ਜੀ ਪੰਜਾਬ ਲਈ ਖਤਰਾ ਹੋ ਸਕਦੇ ਆ ਇਹ ਬੰਦੀ ਸਿੰਘ, ਇਸ ਕਰਕੇ ਰਿਹਾ ਕਰਨ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਾਨੂੰ ਮੰਤਰੀ ਜਿਹੜਾ ਇੱਕ ਪਦ ਦੇ ਦਿਓ ਤੇ ਬਸ ਠੀਕ ਹੈ, ਬੰਦੀ ਸਿੰਘ ਜਿੱਥੇ ਹੈਗੇ ਆ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਗੱਲ ਸੱਚੀ ਹੈ, ਪ੍ਰਤੱਖ ਹੈ ਕਿ ਜਦੋਂ ਬੰਦੀ ਸਿੰਘ ਰਿਹਾ ਕਰਾਉਣ ਵਾਸਤੇ ਹੱਥ ਦੇ ਵਿੱਚ ਤਾਕਤ ਸੀ ਉਦੋਂ ਮੰਤਰੀ ਬਣ ਕੇ ਤੇ ਘਰੇ ਬਹਿ ਗਏ ਵੀ ਇੱਕ ਮੰਤਰੀ ਪਦ ਲੈ ਲਿਆ ਤੇ ਬਸ ਠੀਕ ਹੈ, ਹੁਣ ਬੰਦੀ ਸਿੰਘ ਜਿੱਥੇ ਬੈਠੇ ਆ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜਦੋਂ ਸਰਕਾਰ 'ਚ ਨਹੀਂ ਰਹੇ, ਜਦੋਂ ਅਲਾਇੰਸ ਟੁੱਟ ਗਿਆ ਤੇ ਉਦੋਂ ਕਹਿੰਦੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ। ਉਦੋਂ ਬੇਸੁਰੀ ਆਵਾਜ਼ ਦੇ ਵਿੱਚ ਗਾਣੇ ਗਾ ਗਾ ਕੇ ਕਹੀ ਜਾਂਦੇ ਨੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ। ਇਹ ਦੋਗਲੇ ਕਿਰਦਾਰ ਦੇ ਲੋਕ ਨੇ। ਇਹਨਾਂ ਤੋਂ ਅਸੀਂ ਪੰਜਾਬ ਨੂੰ ਬਚਾਉਣਾ, ਆਪਣੀਆਂ ਨਸਲਾਂ ਨੂੰ ਬਚਾਉਣਾ ਹੈ। ਸਾਧ ਸੰਗਤ ਜੀ, ਜੇ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਬਚ ਗਈਆਂ ਤੇ ਪੰਜਾਬ ਬਚ ਜਾਏਗਾ, ਤੇ ਜੇ ਸਾਡੀਆਂ ਨਸਲਾਂ ਨਾ ਨਾ ਬਚੀਆਂ ਤੇ ਪੰਜਾਬ ਨਹੀਂ ਬਚੇਗਾ। ਇੱਕ ਕਿਸਾਨ ਹੁੰਦਾ ਨਾ, ਉਹਦੇ ਕੋਲੇ 5 ਕਿੱਲੇ ਪੈਲੀ ਹੈ, ਜੇ ਦੋ ਪੁੱਤ ਹੋ ਜਾਂਦੇ ਆ ਤੇ 2.5-2.5 ਕਿੱਲਿਆਂ ਦੇ ਵਿੱਚ ਵੰਡੀ ਜਾਂਦੀ ਹੈ। ਤੇ ਜੇ ਇੱਕ ਕਿਸਾਨ ਹੈ, ਉਹਦੇ ਕੋਲੇ 5 ਕਿੱਲੇ ਜ਼ਮੀਨ ਹੈ, ਪੰਜੇ ਨਸ਼ੇ ਦੇ ਵਿੱਚ ਉਹ ਉਜਾੜ ਦਿੰਦਾ ਤੇ ਪੁੱਤਾਂ ਨੂੰ ਦਿੰਦਾ ਕੁਛ ਨਹੀਂ, ਤੇ ਪੁੱਤ ਸਾਰੀ ਜ਼ਿੰਦਗੀ ਗਾਲਾਂ ਕੱਢਦੇ ਰਹਿੰਦੇ ਆ ਪਿਓ ਨੂੰ ਵੀ ਸਾਡੇ ਪਿਓ ਕੋਲੇ 5 ਕਿੱਲੇ ਸੀ, 10 ਕਿੱਲੇ ਸੀ, ਨਸ਼ਿਆਂ 'ਚ ਗਾਲਤੀ। ਸਾਡੇ ਪਿਓ ਕੋਲੇ ਘਰ ਸੀ, ਨਸ਼ਿਆਂ ਦੇ ਵਿੱਚ ਘਰ ਵੇਚਤਾ, ਸਾਨੂੰ ਕਿਰਾਏ ਤੇ ਬੈਠਣ ਲਈ ਮਜਬੂਰ ਕਰਤਾ ਸਾਡੇ ਪਿਓ ਨੇ। ਤੇ ਔਲਾਦ ਆਪਣੇ ਬਾਪ ਨੂੰ ਗਾਲਾਂ ਕੱਢਦੀ ਹੈ। ਤੇ ਜੇ ਅਸੀਂ ਆਪਣੀਆਂ ਨਸਲਾਂ ਨੂੰ ਸੁਧਾਰਨ ਵਾਸਤੇ ਕੋਈ ਯਤਨ ਨਾ ਨਾ ਕੀਤਾ ਤੇ ਸਾਡੀਆਂ ਨਸਲਾਂ ਨੇ ਸਾਨੂੰ ਕੋਸਣਾ, ਸਾਨੂੰ ਗਾਲਾਂ ਕੱਢਣੀਆਂ।
ਕਿ ਸਾਡੇ ਬਜ਼ੁਰਗ ਕੀ ਕਰਦੇ ਸੀ ਜਦੋਂ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਨਸ਼ਾ ਆਮ ਵਿਕਦਾ ਸੀ, ਉਦੋਂ ਸਾਡੇ ਬਜ਼ੁਰਗ ਕੀ ਕਰਦੇ ਸੀ ਜਦੋਂ ਤੁਰੇ ਜਾਂਦੇ ਨੂੰ ਸੜਕ ਦੇ ਉੱਤੇ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ, ਜਦੋਂ ਖਿਡਾਰੀਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ, ਜਦੋਂ ਗਾਇਕਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ, ਤੇ ਸਾਡੇ ਬਜ਼ੁਰਗ ਉਸ ਵੇਲੇ ਕੀ ਕਰਦੇ ਸੀ? ਇਹ ਸਵਾਲ ਸਾਡੇ ਛੋਟੇ ਛੋਟੇ ਅੱਜ ਬੱਚੇ ਜਿਹੜੇ ਇਹਨਾਂ ਨੇ ਜਦੋਂ ਵੱਡੇ ਹੋਣਾ, ਇਹ ਪੁੱਛਣਾ ਸਾਨੂੰ। ਇਸ ਕਰਕੇ ਜੇ ਅਸੀਂ ਇਹਨੂੰ ਰੋਕਣਾ ਚਾਹੁੰਦੇ ਆ ਤੇ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਠੇ ਹੋਣਾ ਪਊਗਾ, ਇੱਕ ਹੋਣਾ ਪਊਗਾ। ਹੁਣ ਇਹਨਾਂ ਤੋਂ ਭਰੋਸਾ ਨਹੀਂ ਰਿਹਾ। ਆ ਛੋਟੇਪੁਰ ਸਾਹਿਬ ਦੱਸ ਕੇ ਗਏ ਆ ਨਾ ਕਿ ਕਾਂਗਰਸ ਇਹ ਵੀ ਦਿੱਲੀ ਤੋਂ ਚੱਲਦੀ ਹੈ ਤੇ ਝਾੜੂ ਵਾਲੀ ਪਾਰਟੀ ਇਹ ਵੀ ਦਿੱਲੀ ਤੋਂ ਚੱਲਦੀ ਹੈ, ਤੇ ਸੁਖਬੀਰ ਸਿੰਘ ਬਾਦਲ ਉਹ ਕਿਹਨੂੰ ਪੁੱਛ ਕੇ ਚੱਲਦਾ? ਉਹ ਵਪਾਰੀ ਹੈ, ਤੇ ਵਪਾਰੀ ਦੀ ਜਿਹੜੀ ਹੈ ਨਾ ਗਿੱਚੀ, ਉਹ ਹਮੇਸ਼ਾ ਸਰਕਾਰਾਂ ਦੇ ਹੱਥ ਹੁੰਦੀ ਹੈ, ਚਾਹੇ ਵਪਾਰੀ ਕੋਈ ਹੋਵੇ, ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਉਹਦੀ ਗਿੱਚੀ ਹਮੇਸ਼ਾ ਸਰਕਾਰਾਂ ਦੇ ਹੱਥ ਹੁੰਦੀ ਹੈ। ਜੋ ਸਰਕਾਰਾਂ ਚਾਹੁੰਦੀਆਂ ਨੇ ਉਹ ਉਹੀ ਕਰਦਾ, ਸਰਕਾਰਾਂ ਤੋਂ ਬਾਹਰ ਜਾ ਹੀ ਨਹੀਂ ਸਕਦਾ। ਸਰਕਾਰਾਂ ਨਾਲ ਲੜਨ ਦੀ ਹਿੰਮਤ ਤਾਂ ਆ ਛੋਟੇਪੁਰ ਸਾਹਿਬ ਵਰਗੇ ਨੰਗ ਮਲੰਗਾਂ 'ਚ ਹੀ ਹੁੰਦੀ ਹੈ, ਸਾਡੇ ਵਰਗੇ ਸਰਮਾਏਦਾਰਾਂ 'ਚ ਤਾਕਤ ਨਹੀਂ ਹੁੰਦੀ ਸਰਕਾਰਾਂ ਨਾਲ ਲੜਨ ਦੀ। ਆ ਦੇਖਦੇ ਹੀ ਆ, ਆ ਕਿੰਨਾ ਕੁਛ ਹੋ ਰਿਹਾ, ਬੋਲਦਾ ਕੋਈ? ਆ ਪ੍ਰਧਾਨ ਸਾਹਿਬ ਸਾਡੇ ਜ਼ਿਲ੍ਹੇ ਦੇ ਕਹਿ ਕੇ ਗਏ ਨੇ, ਨਾ ਕਾਂਗਰਸੀ ਬੋਲਦੇ ਨੇ, ਨਾ ਅਕਾਲੀ ਬੋਲਦੇ ਨੇ, ਨਾ ਜਿਹੜਾ ਹੈ ਉਹ ਕੋਈ ਹੋਰ ਬੀਜੇਪੀ ਵਾਲਾ ਬੋਲਦਾ। ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਫਾਈਲਾਂ ਜੀਆਂ ਦਿਖਾ ਦਿੰਦੇ ਆ ਵੀ ਫਾਈਲਾਂ ਨੇ ਤੁਹਾਡੀਆਂ, ਤੇ ਉੱਥੇ ਹੀ ਚੁੱਪ ਕਰ ਜਾਂਦੇ ਨੇ, ਜਾਂ ਬਿਆਨ ਦੇ ਦਿੰਦੇ ਨੇ ਆ ਫਲਾਣੇ ਦੀ ਫਾਈਲ ਵੀ ਜਿਹੜੀ ਹੈ ਜੀ ਸਾਡੇ ਕੋਲੇ ਪਈ ਹੈ। ਜਿਹੜਾ ਕੋਈ ਮਾੜਾ ਜਿਹਾ ਚੁਣਕ ਮਾਰਦਾ ਨਾ, ਕਹਿੰਦੇ ਜੀ ਇਹਦੀ ਫਾਈਲ ਜਿਹੜੀ ਹੈ ਸਾਡੇ ਕੋਲੇ ਪਈ ਹੈ, ਤੇ ਉੱਥੇ ਹੀ ਚੁੱਪ ਹੋ ਜਾਂਦਾ ਉਹ। ਇਸ ਕਰਕੇ ਆਮ ਲੋਕਾਂ ਨੂੰ ਇਹ ਜੰਗ ਲੜਨੀ ਪੈਣੀ ਹੈ, ਸਾਨੂੰ ਆਮ ਲੋਕਾਂ ਦਾ ਸਾਥ ਚਾਹੀਦਾ। ਤੇ ਮੈਂ ਇੱਕ ਹੋਰ ਆਖਰ ਦੇ ਵਿੱਚ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ, ਤੇ ਜੇ ਇਲੈਕਸ਼ਨ ਦੇ ਦੌਰ ਆਏ, ਆਉਣਗੇ 27 ਦੇ ਵਿੱਚ, ਤੇ ਅਸੀਂ 40% ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ। ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ। ਤੇ ਜਿਹੜੇ ਹਾਸ਼ੀਆਗਤ ਲੋਕ ਨੇ, ਜਿਹੜੇ ਹਾਸ਼ੀਏ ਦੇ ਉੱਤੇ ਧੱਕੇ ਗਏ ਲੋਕ ਨੇ, ਜਿਹੜੇ ਜਾਤ ਤਿਰਸਕਾਰ ਦੀ ਭਾਵਨਾ ਦੇ ਵਿੱਚ ਫਸੇ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ 35% ਜਿਹੜਾ ਹੈ ਉਹ ਸੀਟਾਂ ਦੇਵਾਂਗੇ, ਤਾਂ ਕਿ ਮਾਣ ਸਤਿਕਾਰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਭ ਦਾ ਜਿਹੜਾ ਹੈ ਉਹ ਬਣਿਆ ਰਹੇ। ਚਾਹੇ ਨੌਜਵਾਨ ਬੀਬੀ ਹੋਵੇ, ਚਾਹੇ ਨੌਜਵਾਨ ਲੜਕਾ ਹੋਵੇ, ਅਸੀਂ 40% ਦੇਵਾਂਗੇ। ਇਹ ਜਿੰਨਾ ਚਿਰ ਮੈਂ ਸੇਵਾਦਾਰ ਹਾਂ, ਅਸੀਂ ਇਹ ਜਿਹੜੀਆਂ ਚੀਜ਼ਾਂ ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਕਹਿ ਕੇ ਗਏ ਆ ਨਾ, ਇਹਨਾਂ ਨੂੰ ਪੂਰੀ ਤਰ੍ਹਾਂ ਨਿਭਾਵਾਂਗੇ। ਇੱਕ ਤਾਂ ਨੌਜਵਾਨਾਂ ਨੂੰ ਪ੍ਰਤੀਨਿਧਤਾ, ਬੀਬੀਆਂ ਨੂੰ ਪ੍ਰਤੀਨਿਧਤਾ, ਹਾਸ਼ੀਆਗਤ ਲੋਕਾਂ ਨੂੰ ਪ੍ਰਤੀਨਿਧਤਾ, ਔਰ ਇੱਕ ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਕਿ ਸੀਟ ਅਸੀਂ ਮੁੱਲ ਨਹੀਂ ਵੇਚਾਂਗੇ।
ਕੰਮ ਕਰਨ ਵਾਲੇ ਨੂੰ ਸੀਟ ਮਿਲੂਗੀ, ਚਾਹੇ ਉਹ ਕੋਈ ਵੀ ਹੈ। ਤੁਸੀਂ ਸਾਰੇ ਕੰਮ ਕਰੋ, ਲੋਕਾਂ ਨੂੰ ਆਪਣੇ ਨਾਲ ਜੋੜੋ। ਆਹ ਸਰਕਾਰਾਂ ਦੇ ਜਿਹੜੇ ਢਕੌਂਸਲੇ, ਸਰਕਾਰਾਂ ਦਾ ਜਿਹੜਾ ਝੂਠ ਕਬਾੜ ਹੈ, ਇਹਨੂੰ ਨੰਗਾ ਕਰੋ, ਸਾਡਾ ਸਾਥ ਦਿਓ। ਆਪਾਂ ਰਲ ਮਿਲ ਕੇ 2027 ਦੇ ਵਿੱਚ ਜਿਹੜਾ ਹੈ ਉਹ ਕਾਮਯਾਬੀ ਹਾਸਲ ਕਰਾਂਗੇ, ਕਾਮਯਾਬੀ ਹਾਸਲ ਕਰਾਂਗੇ ਔਰ ਤੁਹਾਡਾ ਰਾਜ ਹੋਏਗਾ, ਤੁਹਾਡੀ ਤਾਕਤ ਹੋਏਗੀ ਤੇ ਤੁਹਾਡਾ ਹੀ ਸਾਰਾ ਜਿਹੜਾ ਹੈ ਉਹ ਪ੍ਰਭਾਵ ਹੋਏਗਾ। ਮੈਂ ਅੰਤ ਦੇ ਵਿੱਚ ਜਿੱਥੇ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ, ਉੱਥੇ ਮੈਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸ਼ਹਿਰੀ ਪ੍ਰਧਾਨ ਨੇ, ਅੰਮ੍ਰਿਤਸਰ ਸਾਹਿਬ ਤੋਂ ਆਏ ਪ੍ਰਧਾਨ ਨੇ, ਪਠਾਨਕੋਟ ਤੋਂ ਸਾਹਿਬ ਤੋਂ ਆਏ ਪ੍ਰਧਾਨ ਨੇ, ਮੈਂ ਉਹਨਾਂ ਦੀਆਂ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਸਰਦਾਰ ਅਮਰੀਕ ਸਿੰਘ ਜੀ ਖਲੀਲਪੁਰ ਸਾਹਿਬ, ਜਿਨ੍ਹਾਂ ਦਾ ਜ਼ਿਕਰ ਹੋਇਆ ਮੰਚ ਤੋਂ, ਮਨਮੋਹਨ ਸਿੰਘ ਜੀ ਪੱਖੋਕੇ, ਜਗਤਾਰ ਸਿੰਘ ਜੀ ਗੌਸਲ, ਗੁਰਮੀਤ ਸਿੰਘ ਜੀ ਮੁਗਰਾਲਾ, ਬਲਦੇਵ ਸਿੰਘ ਜੀ ਪਾਰਸ, ਹਰਜੋਤ ਕੌਰ ਜੀ ਰੰਧਾਵਾ, ਦਲਜਿੰਦਰ ਸਿੰਘ ਜੀ ਵਿਰਕ, ਹਰੀ ਸਿੰਘ ਪੁਰੇਵਾਲ, ਪ੍ਰਿੰਸੀਪਲ ਮਨਮੋਹਨ ਸਿੰਘ ਛੀਨਾ, ਡਾਕਟਰ ਸਰਬਜੀਤ ਸਿੰਘ ਮਾਨ, ਸਰਦਾਰ ਗੁਰਦਰਸ਼ਨ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਰਾਣੀਪੁਰ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਅਜੀਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਜੌੜਾ ਸਿੰਘਾ ਤੇ ਸਰਦਾਰ ਰਤਨ ਸਿੰਘ ਜੀ ਵਾਲਾ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਆਖਰ ਬਾਣੀ ਦੀ ਪੰਕਤੀ ਦੇ ਨਾਲ ਸਮਾਪਤੀ ਕਰਨੀ ਹੈ। ਕਈ ਕਹਿ ਦਿੰਦੇ ਨੇ ਕੁਛ ਨਹੀਂ ਹੈ ਜੀ, ਇਮਾਨਦਾਰੀ ਤਾਂ ਥੋੜ੍ਹੀ ਜਿਹੀ ਰਹਿ ਗਈ ਹੈ ਜੀ, ਬੇਈਮਾਨੀ ਬਹੁਤ ਹੋ ਗਏ ਨੇ। ਤਾਂ ਗੁਰਬਾਣੀ ਦੀ ਇੱਕ ਪੰਕਤੀ ਹੈ, ਪਾਤਸ਼ਾਹ ਕਹਿੰਦੇ, ਦਾਵਾ ਅਗਨ ਬਹੁ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ। ਜੰਗਲ ਦੀ ਅੱਗ ਜਿਹੜੀ ਹੈ ਨਾ, ਉਹ ਸਾਰੇ ਜੰਗਲ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ, ਪਰ ਫਿਰ ਵੀ ਉਸ ਸਵਾਹ ਦੇ ਵਿੱਚ ਕਿਤੇ ਨਾ ਕਿਤੇ ਕੋਈ ਹਰਾ ਬੂਟ ਜਿਹੜਾ ਉਹ ਰਹਿ ਜਾਂਦਾ ਹੈ, ਜਿਹਦੇ ਤੋਂ ਫੇਰ ਜੰਗਲ ਜਿਹੜਾ ਉਹ ਸੁਰਜੀਤ ਹੋ ਜਾਂਦਾ ਹੈ। ਇਸ ਕਰਕੇ ਘਬਰਾਉਣਾ ਨਹੀਂ ਹੈ। ਇਹ ਠੀਕ ਹੈ, ਲੱਗਦਾ ਹੈ ਕਿ ਸਾਰਾ ਕੁਝ ਹੀ ਸੜ ਕੇ ਸਵਾਹ ਹੋ ਗਿਆ, ਬੇਈਮਾਨ ਨੇਤਾ ਆ ਗਏ, ਨਸ਼ਾ ਆ ਗਿਆ, ਗੈਂਗਸਟਰਿਜ਼ਮ ਆ ਗਿਆ, ਰਿਹਾ ਹੀ ਕੁਝ ਨਹੀਂ ਪੰਜਾਬ ਦੇ ਵਿੱਚ। ਮੈਂ ਕਹਿੰਦਾ ਵਿਗੜਿਆ ਹੀ ਕੁਝ ਨਹੀਂ, ਜੇ ਅਸੀਂ ਸੁਚੇਤ ਹੋ ਜਾਈਏ ਤਾਂ। ਅਸੀਂ ਇੱਕ ਹਰੇ ਬੂਟ ਤੋਂ ਜਿਹੜਾ ਹੈ ਉਹ ਅਸੀਂ ਫਿਰ ਜੰਗਲ ਪੈਦਾ ਕਰ ਸਕਦੇ ਹਾਂ। ਭਾਈ ਗੁਰਦਾਸ ਜੀ ਨੇ ਵੀ ਇੱਕ ਬਹੁਤ ਸੋਹਣਾ ਸ਼ਬਦ ਬੋਲਿਆ। ਉਹ ਕਹਿੰਦੇ, ਤਨਕ ਹੀ ਜਾਮਨ ਕੈ ਦੂਧ ਦਧ ਹੋਤ ਜੈਸੈ। ਭਾਈ ਗੁਰਦਾਸ ਜੀ ਦਾ ਸ਼ਬਦ ਹੈ, ਕਹਿੰਦੇ ਤਨਕ ਹੀ ਜਾਮਨ ਕੈ ਦੂਧ ਦਧ ਹੋਤ ਜੈਸੈ, ਜਾਂ ਕਹਿੰਦੇ ਤਨਕ ਹੀ ਬੀਜ ਬੋਏ ਬਿਰਖ ਬਿਥਾਰ ਜੈਸੈ। ਕਹਿੰਦੇ ਇੱਕ ਬੀਜ ਤੋਂ ਪੂਰਾ ਜੰਗਲ ਪੈਦਾ ਹੋ ਜਾਂਦਾ ਹੈ। ਇੱਕ ਚਮਚਾ ਦਹੀਂ ਜਾਗ ਹੁੰਦਾ ਨਾ, ਇੱਕ ਚਮਚਾ, ਉਹਦੇ ਤੋਂ 15, 20 ਕਿਲੋ, 25 ਕਿਲੋ, 30 ਕਿਲੋ ਦਹੀਂ ਜਮਾਇਆ ਜਾ ਸਕਦਾ ਹੈ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਥੋੜ੍ਹੇ ਜਿਹੇ ਤੋਂ ਹੀ ਸ਼ੁਰੂ ਕਰਕੇ ਅਸੀਂ ਵੱਡੇ ਕਾਫਲੇ ਜਿਹੜੇ ਆ ਉਹ ਪੈਦਾ ਕਰ ਸਕਦੇ ਹਾਂ ਤੇ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ, ਅਸੀਂ ਪੰਥ ਨੂੰ ਬਚਾ ਸਕਦੇ ਹਾਂ। ਜਿਸ ਕਿਸਮ ਦੇ ਹਾਲਾਤ ਅੱਜ ਸਾਡੀਆਂ ਪੰਥਕ ਸੰਸਥਾਵਾਂ ਦੇ ਹੋ ਗਏ ਆ, ਉਹ ਅਸੀਂ ਸਾਰੇ ਦੇਖਦੇ ਹੀ ਹਾਂ। ਕੋਈ ਸਮਾਂ ਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆਵਾਜ਼ ਮਾਰਦਾ ਸੀ ਤੇ ਦਿੱਲੀ ਦੇ ਕਿੰਗਰੇ ਹਿੱਲ ਜਾਂਦੇ ਸੀ ਕਿਲੇ ਦੇ, ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡਾ ਪ੍ਰਧਾਨ ਇੰਨਾ ਕਮਜ਼ੋਰ ਕਰਤਾ ਹੈ ਕਿ ਅੰਮ੍ਰਿਤਸਰ ਦਾ ਡੀਸੀ ਵੀ ਉਹਦੀ ਗੱਲ ਨਹੀਂ ਸੁਣਦਾ।
ਇੰਨੀ ਕਮਜ਼ੋਰ ਕਰਤੀ ਸਾਡੀ ਸੰਸਥਾ। ਇਹ ਕਿਹਨੇ ਕੀਤੀ ਹੈ? ਇਹ ਬਾਹਰੀ ਸ਼ਕਤੀਆਂ ਨੇ ਕੀਤੀ ਹੈ। ਅਸੀਂ ਕਹਿੰਦੇ ਹਾਂ ਬਾਹਰੀ ਸ਼ਕਤੀਆਂ ਨੇ ਕੀਤੀ ਹੈ, ਪਰ ਕਿਤੇ ਨਾ ਕਿਤੇ ਕਮਜ਼ੋਰੀਆਂ ਸਾਡੇ 'ਚ ਵੀ ਆਈਆਂ ਕਿ ਬਾਹਰੀ ਸ਼ਕਤੀਆਂ ਨੂੰ ਸਾਡੀਆਂ ਸੰਸਥਾਵਾਂ ਕਮਜ਼ੋਰ ਕਰਨ ਦਾ ਰਾਹ ਖੁੱਲ੍ਹਿਆ। ਜੇ ਅਸੀਂ ਕਮਜ਼ੋਰ ਨਾ ਹੁੰਦੇ, ਅਸੀਂ ਤਕੜੇ ਰਹਿੰਦੇ, ਤੇ ਬਾਹਰੀ ਸ਼ਕਤੀਆਂ ਦੀ ਹਿੰਮਤ ਨਹੀਂ ਸੀ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਜਾਂਦੇ। ਮੈਂ ਤੁਹਾਡਾ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿਹੜਾ ਹੈ ਇੱਕ ਵਾਰ ਫੇਰ ਧੰਨਵਾਦ ਕਰਦਾ ਔਰ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਮੀਡੀਆ ਨੂੰ ਵੀ ਕਹਿੰਦਾ ਕਿ ਜਾਗੀਏ, ਇਹ ਜਿਹੜੀਆਂ ਮੀਡੀਆ ਤੇ ਧੱਕਾ ਕਰਨ ਵਾਲੀਆਂ ਸਰਕਾਰਾਂ ਜਿਹੜੀਆਂ ਨੇ ਨਾ, ਇਹ ਹੁਣ ਬਹੁਤੀ ਦੇਰ ਪੰਜਾਬ ਦੀ ਧਰਤੀ ਦੇ ਉੱਤੇ ਰਾਜ ਨਹੀਂ ਕਰ ਸਕਣਗੀਆਂ। ਛੋਟੇਪੁਰ ਸਾਹਿਬ ਨੇ ਬਿਲਕੁਲ ਸਹੀ ਕਿਹਾ, ਮੀਡੀਏ ਦੀ ਤਾਕਤ ਜਿਹੜੀ ਹੈ ਇਹ ਬਹੁਤ ਵੱਡੀ ਹੁੰਦੀ ਹੈ, ਬਹੁਤ ਵੱਡੀ। ਪਰ ਜਦੋਂ ਮੀਡੀਆ ਨਿਰਪੱਖ ਰਹਿ ਕੇ ਆਪਣੀ ਭਰੋਸੇਯੋਗਤਾ ਲੋਕਾਂ ਦੇ ਵਿੱਚ ਕਾਇਮ ਕਰਦਾ ਹੋਇਆ ਸਰਕਾਰ ਦੀਆਂ ਨੀਤੀਆਂ ਨੂੰ ਉਜਾਗਰ ਕਰਦਾ ਹੈ ਨਾ, ਸਰਕਾਰ ਦੀਆਂ ਗਲਤੀਆਂ ਨੂੰ ਉਜਾਗਰ ਕਰਦਾ ਹੈ, ਤੇ ਤਖਤਾਂ ਨੂੰ ਕੰਬਣੀ ਛਿੜ ਜਾਂਦੀ ਹੁੰਦੀ ਹੈ। ਇਸ ਕਰਕੇ ਮੈਂ ਮੀਡੀਆ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਇੰਨੇ ਸ਼ਬਦ ਪ੍ਰਵਾਨ ਕਰਨੇ।